ਵਿਦੇਸ਼ੀ ਦਰਤੀ ਤੋਂ ਆਏ ਦਿਨ ਨਿਤ ਨਵੀਆਂ ਖਬਰਾਂ ਆ ਰਹੀਆਂ ਜਿਸ ਦੇ ਤਹਿਤ ਕਿ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਜੜੀਆਂ ਨੇ ਖਾਸ ਕਰਕੇ ਪੈਦਾ ਹੋ ਰਹੀਆਂ ਨੇ ਜਦੋਂ ਇੱਕ ਦੇਸ਼ ਤੋਂ ਦੂਸਰੇ ਦੇਸ਼ ਦੇ ਵਿੱਚ ਜਾਣਾ ਹੁੰਦਾ ਹੈ ਸੋ ਆਪਣੇ ਰੂਲਸ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਜਿੱਥੇ ਇੱਕ ਪਾਸੇ ਉਹ ਕਰ ਰਹੇ ਨੇ ਉੱਤੇ ਹੀ ਹੁਣ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਡਾਲਰ ਦੇ ਮੁਕਾਬਲੇ ਰੁਪਏ ਦੀ ਹਾਲਤ ਕਮਜ਼ੋਰ ਹੋ ਰਹੀ ਹੈ ਤੇ ਅਮੀਰ ਭਾਰਤੀਆਂ ਵੱਲੋਂ ਹੁਣ ਵਿਦੇਸ਼ ਤੇ ਵੱਜ ਪੈਸਾ ਭੇਜਣ ਦੇ ਵੱਧਦੇ ਰੁਝਾਨ ਨੂੰ ਦੇਖ ਕੇ ਹੁਣ ਬੈਂਕਾਂ ਨੇ ਨਿਮਾ ਦੇ ਵਿੱਚ ਵੀ ਭਾਰੀ ਸਖਤਾਈ ਕਰ ਦਿੱਤੀ ਹੈ ਜੋ ਬਿਲਕੁਲ ਜਾਣਕਾਰੀ ਅਨੁਸਾਰ ਭਾਰਤ ਦੇ ਕੇ ਵੱਡੇ ਤੇਜੀ ਬੈਂਕਾਂ ਨੇ ਹੁਣ ਵਿਦੇਸ਼ਾਂ ਉਹਦੇ ਵਿੱਚ ਪੈਸਾ ਭੇਜਣ ਵਾਲੇ ਗਾਹਕਾਂ ਤੋਂ ਸੋਰਸ ਆਫ ਫੰਡਸ ਯਾਨੀ ਕਿ ਪੈਸਾ ਕਿਸ ਸਰੋਤ ਦੇ ਹਿਸਾਬ ਦੇ ਨਾਲ ਭੇਜਿਆ ਜਾ ਰਿਹਾ ਹੈ ਉਸ ਦਾ ਸਰਟੀਫਿਕੇਟ ਮੰਗਣਾ ਸ਼ੁਰੂ ਕਰ ਦਿੱਤਾ ਹੈ ਜਿਸ ਦੇ ਨਾਲ ਕਿ ਬਹੁਤ ਹੀ ਵੱਡੀ ਜਿਹੜੀ ਮੁਸ਼ਕਲ ਹੈ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਖਾਸ ਕਰਕੇ ਜਿਨ੍ਹਾਂ ਨੇ ਵੱਡੀ ਰਕਮ ਜਿਹੜੀ ਹੈ ਉਹ ਵਿਦੇਸ਼ਾਂ ਉਹਦੇ ਵਿੱਚ ਭੇਜਣੀ ਹੁੰਦੀ ਹੈ ਗਾਹਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵਧੀਆਂ ਨੇ ਮੁੰਬਈ ਸਥਿਤ ਵੱਡੇ ਨਿੱਜੀ ਬੈਂਕਾਂ ਨੇ ਹਾਲ ਹੀ ਵਿੱਚ ਹਾਈ ਨੈਟਵਰਥ ਇੰਡੀਵਿਜੁਅਲ ਯਾਨੀ ਕਿ ਐਚਐਨਆਈ ਐਨਆਰਆਈ ਅਤੇ ਇਥੋਂ ਤੱਕ ਕਿ ਫਿਲਮ ਪ੍ਰੋਡਕਸ਼ਨ ਕੰਪਨੀਆਂ ਤੋਂ ਵੀ ਪੈਸੇ ਦੇ ਸਰੋਤ ਦਾ ਸਬੂਤ ਮੰਗਿਆ ਹੈ ਜੋ ਕਿ ਹੁਣ ਉਹਨਾਂ ਨੂੰ ਪੇਸ਼ ਕਰਨਾ ਪਵੇਗਾ ਸਬੂਤ ਇੱਕ ਚਾਰਟਡ ਅਕਾਊਂਟੈਂਟ ਯਾਨੀ ਕਿ ਸੀਏ ਦੁਆਰਾ ਪ੍ਰਮਾਣਿਤ ਹੋਣਾ ਲਾਜ਼ਮੀ ਹੈ ਔਰ ਕੁਝ ਬੈਂਕਾਂ ਨੇ ਤਾਂ ਇਥੋਂ ਤੱਕ ਸ਼ਰਤ ਰੱਖ ਦਿੱਤੀ ਹੈ ਕਿ ਸਰਟੀਫਿਕੇਟ ਸਿਰਫ ਸਿਰਫ ਉਹਨਾਂ ਦੇ ਆਪਣੇ ਪੈਨਲ ਵਿੱਚ ਸ਼ਾਮਲ ਸੀਏ ਵੱਲੋਂ ਹੀ ਜਾਰੀ ਕੀਤਾ ਹੋਣਾ ਚਾਹੀਦਾ ਹੈ ਜਿਸ ਕਾਰਨ ਗਾਹਕਾਂ ਨੂੰ ਪੈਸੇ ਟਰਾਂਸਫਰ ਕਰਨ ਦੇ ਵਿੱਚ ਕਾਫੀ ਦੇਰੀ ਅਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸੋ ਦੇਖਦੇ ਹਾਂ ਹੁਣ ਇਹ ਮੌਜੂਦਾ ਨਿਯਮ ਕੀ ਨੇ ਅਸਲ ਦੇ ਵਿੱਚ RBI ਦੇ ਲਿਬਰਲਾਈਜ਼ਡ ਰੈਮਿਟੈਂਸ ਸਕੀਮ ਯਾਨੀ ਕਿ LRS ਦੇ ਤਹਿਤ ਕੋਈ ਵੀ ਭਾਰਤੀ ਨਿਵਾਸੀ ਇੱਕ ਵਿੱਤੀ ਸਾਲ ਦੇ ਵਿੱਚ 250000 ਡਾਲਰ ਤੱਕ ਦੀ ਰਾਸ਼ੀ ਸਿਰਫ ਸਿਰਫ ਨਿਵੇਸ਼ ਕਰ ਸਕਦਾ ਹੈ ਔਰ ਪੜਾਈ ਜਾਂ ਫਿਰ ਯਾਤਰਾ ਦੇ ਲਈ ਵਿਦੇਸ਼ ਭੇਜ ਸਕਦਾ ਹੈ ਲੇਕਿਨ ਜਦੋਂ ਅਸੀਂ NRI ਭਾਰਤੀਆਂ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਆਪਣੀ ਜਾਇਦਾਦ ਵੇਚਣ ਤੋਂ ਬਾਅਦ ਸਾਲਾਨਾ 10 ਲੱਖ ਡਾਲਰ ਜਿਹੜੇ ਨੇ ਉਹ ਵਿਦੇਸ਼ ਭੇਜੇ ਜਾ ਸਕਦੇ ਨੇ ਭਾਰਤੀ ਕਾਰੋਬਾਰੀ ਵੀ ਵਿਦੇਸ਼ੀ ਵੈਂਡਰਾਂ ਨੂੰ ਭੁਗਤਾਨ ਕਰ ਸਕਦੇ ਨੇ ਜਿਸ ਲਈ ਕਿ ਕੋਈ ਸੀਮਾ ਜੜੀ ਦੇ ਹੁੰਤੇ ਨਹੀਂ ਕੀਤੀ ਗਈ ਫਿਰ ਵੀ ਹੁਣ ਇਹਨਾਂ ਖਾਸ ਟ੍ਰਾਂਸਫਰਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਪੈਸਾ ਕਿਸ ਸੋਰਸ ਤੋਂ ਆ ਰਿਹਾ ਹੈ ਉਸ ਦਾ ਸਰਟੀਫਿਕੇਟ ਜਿਹੜਾ ਹੈ ਜ਼ਰੂਰ ਤੇ ਜ਼ਰੂਰ ਜਮ੍ਹਾਂ ਕਰਾਉਣਾ ਬਣਦਾ ਹੈ ਸਖਤੀ ਦਾ ਅਸਲ ਕਾਰਨ ਜਿਹੜਾ ਹੈ ਉਹ ਮਾਰਾਂ ਨੇ ਦੱਸਿਆ ਹੈ ਕਿ ਹਾਲ ਹੀ ਵਿੱਚ ਇੱਕ ਵੱਡੇ ਬੈਂਕ ਤੇ ਲੱਗੇ ਜੁਰਮਾਨੇ ਤੋਂ ਬਾਅਦ ਹੋਰ ਬੈਂਕਾਂ ਵੀ ਹੁਣ ਸੁਚੇਤ ਹੋ ਗਈਆਂ ਨੇ ਐਫੀਐਮਏ ਨੀਮਾ ਦੇ ਤਹਿਤ ਇਹ ਬੈਂਕਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਇਹ ਕਿੰਨੀ ਬਣਾਉਣ ਕਿ ਵਿਦੇਸ਼ ਭੇਜਿਆ ਜਾ ਰਿਹਾ ਪੈਸਾ ਗਾਹਕ ਦੀ ਆਪਣੀ ਜਾਇਜ਼ ਕਮਾਈ ਹੋਰ ਖਾਸ ਕਰਕੇ ਐਨਐਮਆਈ ਖਾਤੇ ਨੇ ਉਹਨਾਂ ਦੇ ਦੁਆਰਾ ਭੇਜੇ ਜਾਣ ਵਾਲੇ ਪੈਸੇ ਜਿਵੇਂ ਕਿ ਕਿਰਾਇਆ ਵਿਆਜ ਜਾਂ ਪ੍ਰਾਪਰਟੀ ਦੀ ਵਿਕਰੀ ਤੋਂ ਹੋਈ ਕਮਾਈ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਸ਼ੱਕੀ ਫੰਡ ਜਿਹੜਾ ਹੈ ਉਹ ਵਿਦੇਸ਼ ਨਾ ਜਾ ਸਕੇ ਕੰਪਲਾਈਂਸ ਦਾ ਦਬਾਅ ਵੀ ਵੱਧਦਾ ਜਾ ਰਿਹਾ ਹੈ ਟੈਕਸ ਮਾਲਾ ਦਾ ਕਹਿਣਾ ਹੈ ਕਿ ਹਾਲਾਂਕਿ ਸੀਏ ਸਰਟੀਫਿਕੇਟ ਹੋਣ ਤੋਂ ਬਾਅਦ ਵਾਧੂ ਦਸਤਾਵੇਜ਼ਾਂ ਦੀ ਲੋੜ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ ਪਰ ਬੈਂਕ ਕਿਸੇ ਵੀ ਤਰ੍ਹਾਂ ਦੇ ਨਿਯਮ ਉਲੰਘਣ ਤੋਂ ਬਚਣ ਦੇ ਲਈ ਵਾਧੂ ਸਾਵਧਾਨੀ ਵਰਤ ਰਹੇ ਨੇ ਇਸ ਸ਼ਕਤੀ ਦਾ ਸਿੱਧਾ ਅਸਰ ਹੁਣ ਰੈਮਿਟੈਂਸ ਪ੍ਰਕਿਰਿਆ ਦੇ ਉੱਪਰ ਵੀ ਜ਼ਰੂਰ ਤੇ ਜ਼ਰੂਰ ਪੈ ਰਿਹਾ ਹੈ ਕਿਉਂ ਜੋ ਬੇਸਿਕ ਦੇ ਨਾਲ ਵੱਡਾ ਖਾਮਿਆਜ਼ਾ ਆਉਣ ਵਾਲੇ ਸਮੇਂ ਦੇ ਵਿੱਚ ਬੈਂਕਾਂ ਨੂੰ ਭੁਗਤਣਾ ਪੈ ਰਿਹਾ ਉਸ ਦੇ ਲਈ ਪਹਿਲਾਂ ਹੀ ਜਿਹੜੇ ਹੈ ਉਹ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਕਿ ਜਿਹੜਾ ਵੀ ਪੈਸਾ ਵਿਦੇਸ਼ੀ ਧਰਤੀ ਤੇ ਭੇ ਰੀਪੋਰਟ ਜਿਹੜੀ ਹੈ ਜ਼ਰੂਰ ਤੇ ਜ਼ਰੂਰ ਜਾਰੀ ਹੋਣੀ ਚਾਹੀਦੀ ਹੈ ਔਰ ਜਦੋਂ ਅਸੀਂ ਸਰਟੀਫਿਕੇਟ ਦੀ ਗੱਲ ਕਰਦੇ ਹਾਂ ਕਿ ਸਰਟੀਫਿਕੇਟ ਜ਼ਰੂਰ ਤੇ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਕਿਹੜੇ ਸੋਰਸਸ ਤੋਂ ਉਹ ਪੈਸਾ ਜਿਹੜਾ ਹੈ ਉਹ ਜਨਰੇਟ ਹੋਇਆ ਹੈ ਔਰ ਨਾਲ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਖਾਤਿਆਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਨਿਯਮ ਜਿਹੜੇ ਨੇ ਔਰ ਸੀਮਾ ਜਿਹੜੀ ਹੈ ਪੈਸਿਆਂ ਦੀ ਉਹ ਜ਼ਰੂਰ ਤੇ ਜ਼ਰੂਰ ਨਿਰਧਾਰਿਤ ਕੀਤੀ ਗਈ ਹੈ ਲੇਕਿਨ ਇਹ ਖਾਸ ਉਪਰਾਲਾ ਜਿਹੜਾ ਹੈ ਜਿਸ ਦੇ ਤਹਿਤ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾ ਸਕਦਾ ਹੈ ਚਾਹੇ ਆਮ ਜਨ ਦੀ ਗੱਲ ਕਰ ਲਈਏ ਵਿਦਿਆਰਥੀਆਂ ਦੀ ਗੱਲ ਕਰ transactions ਦੇ ਵਿੱਚ ਹੁਣ ਜਾਂ ਤਾਂ ਕਮੀ ਆਏਗੀ ਜਾਂ ਫਿਰ ਜ਼ਿਆਦਾ ਤੋਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਹੀ ਇੱਕ ਖਾਸ transactions ਆਉਣ ਵਾਲੇ ਸਮੇਂ ਦੇ ਵਿੱਚ ਕੀਤੀਆਂ ਜਾਣਗੀਆਂ